ਉਹ ਅਸੀਂ ਇੱਕ ਮਾਨਸਿਕਤਾ ਬਣਾ ਲਈ ਵੀ ਸਮਾਂ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਹੋ ਸਕਦਾ ਦੋ ਸਾਲ ਪੁਰਾਣੀ ਚੀਜ਼ ਤੁਹਾਨੂੰ ਖਵਾ ਦਿੱਤੀ ਜਾਂਦੀ, ਅੰਦਰ ਉਹਦੀ ਸੈਂਸ ਪੈਦਾ ਹੋ ਰਹੀ ਹੈ ਵੀ ਮੈਂ ਤਾਜ਼ਾ ਖਾ ਰਿਹਾ, ਪੰਜ ਤਾਂ ਮਿੰਟ ਲੱਗੇ ਨੇ।
ਹੂੰ। ਕਈ ਮਾਤਾਵਾਂ ਤਾਂ ਜਦੋਂ ਖਾਣਾ ਖਵਾਉਂਦੀਆਂ ਨੇ ਬੱਚਿਆਂ ਨੂੰ, ਮੋਬਾਈਲ ਦੇ ਦਿੰਦੀਆਂ।
ਆ ਫੋਨ ਵੀ ਬੱਚਿਆਂ ਦਾ ਲੀਵਰ ਫੈਟੀ ਹੋ ਰਿਹਾ, ਡਿਪਰੈਸ਼ਨ ਦੇ ਮਰੀਜ਼ ਨੇ, ਐਂਜ਼ਾਈਟੀ ਦੇ ਮਰੀਜ਼ ਨੇ।
ਹੂੰ।
ਆਹਾਰ ਲੈਣ ਦਾ ਤਰੀਕਾ ਬਦਲ ਲਿਆ। ਤੁਸੀਂ ਘਰੇ ਘਰ ਦਾ ਖਾਣਾ ਬਣਾ ਕੇ ਵੀ ਇਹ ਨਹੀਂ ਕਹਿ ਸਕਦੇ ਵੀ ਅਸੀਂ ਘਰ ਦਾ ਖਾਣਾ।
ਵੈਦ ਜੀ, ਆਯੁਰਵੇਦ ਦੇ ਵਿੱਚ ਆਹਾਰ ਤੇ ਬਹੁਤ ਧਿਆਨ ਦਿੱਤਾ ਗਿਆ, ਕਿਉਂਕਿ ਪੰਜ ਭੌਤਿਕ ਜਿਹੜਾ ਸਰੀਰ ਆ,
ਜੀ ਜੀ
ਜੋ ਅਸੀਂ ਖਾਂਦੇ ਆ ਉਹਦਾ ਹੀ ਨਿਰਮਾਣ ਆ ਇਹ। ਹੁਣ ਅੱਜ ਦੇ ਸਮੇਂ 'ਚ ਜਦੋਂ ਆਪਾਂ ਦੇਖਦੇ ਹਾਂ, ਨਿਗਾਹ ਮਾਰਦੇ ਹਾਂ, ਤਾਂ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ। ਉਹਨਾਂ ਦਾ ਕਿਸੇ ਦਾ ਲੀਵਰ ਫੈਟੀ ਹੋ ਰਿਹਾ, ਕਿਸੇ ਦੇ ਟ੍ਰਾਈਗਲਿਸਰਾਈਡਸ ਵੱਧ ਰਹੇ ਨੇ। ਖਾਸ ਕਰ ਬੱਚਿਆਂ 'ਚ ਮੋਟਾਪੇ ਦੀ ਦਿੱਕਤ ਬਹੁਤ ਆ ਰਹੀ ਆ। ਖਾਸ ਕਰ ਜੇ ਆਪਾਂ ਬੱਚਿਆਂ ਦੀ ਗੱਲ ਕਰਾਂਗੇ ਤਾਂ ਉਹਨਾਂ ਨੂੰ ਪੀ ਸੀ ਓ ਡੀ ਦੀ ਦਿੱਕਤ ਆ ਰਹੀ ਆ। ਇਹਦੇ 'ਚ ਆਹਾਰ ਕਿੰਨਾ ਕੁ ਜ਼ਿੰਮੇਵਾਰ ਆ?
ਦੇਖੋ, ਇਹ ਅੰਨਮਈ ਕੋਸ਼ ਆ ਸਾਡਾ, ਸਾਡੇ ਸਰੀਰ ਦੇ ਕੋਸ਼ ਨੇ ਅਲੱਗ-ਅਲੱਗ। ਜਿਹੜੀ ਬਹੁਤਾਤ ਆ ਅੰਨਮਈ ਕੋਸ਼ ਆ, ਕਿਉਂਕਿ ਉਹਦਾ ਨਿਰਮਾਣ ਹੁੰਦਾ, ਜੋ ਅਸੀਂ ਖਾਵਾਂਗੇ ਉੱਦਾਂ ਦਾ ਇਸ ਪੰਜ ਭੌਤਿਕ ਸਰੀਰ ਦਾ ਨਿਰਮਾਣ।
ਜੀ। ਜੀ।
ਪਹਿਲਾਂ ਲੋਕ ਖਾਂਦੇ ਹੁੰਦੇ ਸੀ ਸਾਤਵਿਕ ਖਾਣੇ, ਘਰੇਲੂ ਖਾਣੇ ਹੁੰਦੇ ਸੀ। ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਚਾਹੇ ਤੁਸੀਂ ਘਰੇ ਘਰ ਦਾ ਖਾਣਾ ਬਣਾ ਕੇ ਵੀ ਇਹ ਨਹੀਂ ਕਹਿ ਸਕਦੇ ਵੀ ਅਸੀਂ ਘਰ ਦਾ ਖਾਂਦੇ।
ਅੱਛਾ, ਉਹ ਕਿਉਂ?
ਆਟਾ ਕਿੱਥੋਂ ਆਉਂਦੇ ਨੇ? ਸੱਤਰ ਪਰਸੈਂਟ ਲੋਕ ਬਾਹਰੋਂ ਆਉਂਦਾ।
ਮੈਨੂੰ ਤਾਂ ਲੱਗਦਾ ਵੀ ਪਚਾਸੀ ਨੱਬੇ ਪਰਸੈਂਟ ਲੋਕ ਬਾਹਰੋਂ ਖਾ- ਆਟਾ ਲੈਂਦੇ ਨੇ।
ਪਹਿਲਾਂ ਆਮ ਦੇਸੀ ਕਣਕਾਂ ਹੁੰਦੀਆਂ ਸੀ ਘਰਾਂ 'ਚ, ਲੋਕ ਇੰਨੀਆਂ ਰੇਹਾਂ ਸਪਰੇਹਾਂ ਨਹੀਂ ਸੀ ਹੁੰਦੀਆਂ।
ਘਰਾਂ 'ਚ। ਨਾਲੇ ਮੇਰਾ ਖਿਆਲ ਆ ਵੀ ਢੋਲ ਤਾਂ ਘਰਾਂ ਦਾ ਸ਼ਿੰਗਾਰ ਹੁੰਦੇ ਸੀ, ਜਿਹੜੇ ਗਾਇਬ ਹੋ ਗਏ।
ਹੁਣ ਅਗਲਾ ਕਹਿੰਦਾ ਯਾਰ ਕਿਹੜਾ ਦਊਗਾ ਕਣਕ, ਦਾਣੇ ਕਿੱਥੇ ਰੱਖਾਂਗੇ, ਫੇਰ ਖਰਾਬ ਹੋ ਜਾਣਗੇ। ਖਰਾਬ ਹੋ ਵੀ ਜਾਂਦੇ ਨੇ, ਹੁਣ ਕਣਕਾਂ ਦਾ ਫਰਕ ਵੀ ਆ, ਬਹੁਤ ਦਵਾਈਆਂ ਦਵਾਈਆਂ ਤੋਂ ਬਿਨਾਂ ਖਰਾਬ ਵੀ, ਉਨੀ ਸਾਂਭ ਕਰਨ ਦਾ ਹਲੇ ਤਜਰਬਾ ਹੁਣ ਨਹੀਂ ਰਿਹਾ ਬੀਬੀਆਂ ਨੂੰ, ਉਹ ਖਰਾਬ ਹੋ ਜਾਂਦੇ ਨੇ।
ਹਾਂ।
ਅਗਲਾ ਸੋਚਦਾ ਵੀ ਛੱਡ ਪਰੇ ਯਾਰ, ਥੈਲੀ ਫੜ ਲਿਆਵਾਂਗੇ ਪੰਜ ਕਿਲੋ ਵਾਲੀ। ਹੁਣ ਉਹ ਕਿੱਦਾਂ ਦਾ ਨਵੀਂ ਕਣਕ ਆ ਗਈ, ਆਉਣ ਸਾਰ ਮਾਰਕੀਟ 'ਚ ਕਣਕ ਆ ਗਈ, ਕਿਉਂਕਿ ਡਿਮਾਂਡ ਇੰਨੀ ਆ, ਨਾਲ ਦੀ ਨਾਲ ਉਹਨਾਂ ਨੇ ਪੀਸਣੀ ਆ ਤੇ ਭੇਜ ਦੇਣੀ ਆ।
ਹੂੰ ਹੂੰ।
ਪਹਿਲਾਂ ਲੋਕ ਤਕਰੀਬਨ ਛੇ ਮਹੀਨੇ ਤਾਂ ਸਟੋਰ ਕਰਕੇ ਰੱਖਦੇ ਸੀ ਵੀ ਆ ਨਵੇਂ ਦਾਣੇ ਆ ਗਏ, ਪੁਰਾਣੇ ਹੁਣ ਸ਼ੁਰੂ ਕਰ ਲਓ, ਇਹ ਪਏ ਰਹਿਣਗੇ।
ਅੱਛਾ। ਆ ਜਿਹੜਾ ਪੁਰਾਣਾ ਢੋਲ ਹੁੰਦਾ ਸੀ, ਦੋ ਢੋਲ ਆਮ ਤਕਰੀਬਨ ਘਰਾਂ 'ਚ ਦੋ ਤਿੰਨ ਢੋਲ ਲਾਏ ਜਾਂਦੇ ਸੀ, ਜਿਹੜੇ ਜਿਹੜੇ ਛੋਟੇ ਪਰਿਵਾਰ ਸੀ। ਵੱਡੇ ਪਰਿਵਾਰਾਂ 'ਚ ਤਾਂ ਚਲੋ ਉੱਦਾਂ ਦਾ ਸੀਗਾ, ਪਰ ਉਹ ਬਾਰੀ ਸਿਰ ਉਹਨਾਂ ਦਾ ਸਿਸਟਮ ਚੱਲਦਾ ਸੀ ਵੀ ਪਹਿਲਾਂ ਇਹ ਖਤਮ ਹੋਊਗੀ। ਜਦੋਂ ਤੱਕ ਉਹ ਨਵੀਂ ਕਣਕ ਦਾ ਢੋਲ ਭਰਿਆ ਹੁੰਦਾ ਸੀ, ਉਹਨੂੰ ਸਾਲ ਲੰਘ ਜਾਂਦਾ ਸੀ, ਉਹ ਸਾਲ ਪੁਰਾਣਾ।
ਉਹਨੂੰ ਬਰੀਕ ਇੰਨਾ ਕਰ ਦਿੱਤਾ ਜਾਂਦਾ ਵੀ ਮੈਦਾ ਹੀ ਖਾ ਰਹੇ ਹਾਂ।
ਪੀਸਣ ਦੇ ਵਿੱਚ ਵੀ ਦਿੱਕਤ।
ਪੀਸਣ ਦੇ ਵਿੱਚ ਉਹ 'ਚ ਚੋਕਰ ਨਹੀਂ ਹੈਗਾ ਕੁਛ ਵੀ।
ਅੱਛਾ, ਇਹ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਨੇ।
ਦੇਖੋ, ਜਦੋਂ ਆਪਾਂ ਗੱਲ ਕਰਾਂਗੇ ਵੀ ਨਿਰਮਾਣ ਕਿੱਦਾਂ ਹੋ ਰਿਹਾ ਸਾਡਾ, ਸਾਡਾ ਨਿਰਮਾਣ ਜਦੋਂ ਗਲਤ, ਜੇ ਹੁਣ ਆਪਾਂ ਕੋਈ ਬਿਲਡਿੰਗ ਬਣਾ ਰਹੇ ਹਾਂ, ਉੱਥੇ ਮਟੀਰੀਅਲ ਸਾਰੇ ਗਲਤ ਲਾਉਂਦੇ ਚਲੇ ਜਾਵਾਂਗੇ, ਕਿੰਨੀ ਕੁ ਦੇਰ ਟਿਕੂਗੀ ਬਿਲਡਿੰਗ?
ਹੂੰ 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 ਹੂੰ।
ਉਹ ਸਥਾਈ ਨਹੀਂ ਹੋ ਸਕਦੀ।
ਮੇਰਾ ਖਿਆਲ ਹੈ ਜਿਹੜਾ ਪਾਕ ਕਲਾ ਸ਼ਾਸਤਰ ਦੇ ਵਿੱਚ ਕਿਹਾ ਗਿਆ ਰਸਾਇਣ, ਰਸੋਈ ਸ਼ਬਦ ਵੀ ਰਸਾਂ ਦੇ ਆਇਨ ਤੋਂ ਹੀ ਬਣਿਆ, ਰਸਾਂ ਦਾ ਘਰ।
ਜੀ ਜੀ,
ਮੇਰਾ ਖਿਆਲ ਆ ਵੀ ਸਹਿਜੇ ਹੀ ਪਹਿਲਾਂ ਤਾਂ ਬੀਬੀਆਂ ਨੂੰ ਪਤਾ ਹੁੰਦਾ ਸੀ ਮੌਸਮ ਅਕੋਰਡਿੰਗ ਟੂ ਮੌਸਮ।
ਪਹਿਲਾਂ ਸਾਡੇ ਤਾਂ ਰੀਤੀ ਰਿਵਾਜ, ਤਿਉਹਾਰ ਵੀ ਲੋਹੜੀ ਆ ਗਈ ਜੀ, ਹੁਣ ਤਿਲਾਂ ਦਾ ਕੁਛ ਬਣ ਜਾਣਾ, ਦੀਵਾਲੀ ਆ ਗਈ ਤਾਂ ਖੋਇਆ ਬਣ ਜਾਣਾ, ਕਿਉਂਕਿ ਸ਼ੁਰੂਆਤੀ ਦੌਰ ਹੁੰਦਾ ਸੀ ਸਰਦੀ ਦਾ, ਖੁਰਾਕ ਦੀ ਲੋੜ ਸੀਗੀ।
ਹੂੰ
ਲੋਕ ਕੀ ਕਰਦੇ ਸੀ, ਘਰੇ ਦੁੱਧ ਕਾੜ ਕੇ ਖੋਇਆ ਮਾਰ ਕੇ ਉਹ ਉੱਦਾਂ ਦਾ ਸਮਾਨ ਬਣ ਜਾਣਾ। ਹੁਣ ਅਵੇਲੇਬਿਲਟੀ ਵੱਧ ਗਈ ਪ੍ਰੋਡਕਟਸ ਦੀ, ਪਦਾਰਥ ਬਹੁਤ ਵੱਧ ਗਿਆ, ਹਰ ਚੀਜ਼ ਹਰ ਸਮੇਂ ਡੇ ਨਾਈਟ।
ਹੂੰ
ਤੁਸੀਂ ਮੈਂ ਕਹਿੰਦਾ ਜਿਹੜੀ ਸ਼ਹਿਰਾਂ ਦੀ ਲਾਈਫ ਆ, ਉੱਥੇ ਤਾਂ ਕੋਈ ਬਾਉਂਡਰੀ ਨਹੀਂ ਹੈਗੀ। ਤੁਸੀਂ ਰਾਤ ਨੂੰ ਬਾਰਾਂ ਵਜੇ ਕਰੋ ਵੀ ਆਰਡਰ, ਪੀਜ਼ਾ ਖਾ ਰਹੇ ਆ, ਆ ਜਾਊਗਾ ਜੀ।
ਹੂੰ
ਈਵਨ ਕਿ ਚਲੋ ਇਹ ਲੋਕ ਚੀਜ਼ਾਂ ਹੁਣ ਅੱਜ ਕੱਲ੍ਹ ਦੇ ਬੱਚੇ ਪਸੰਦ ਨਹੀਂ ਕਰਦੇ, ਬਰਫੀ ਖਾਣੀ ਆ ਰਾਤ ਨੂੰ ਬਾਰਾਂ ਵਜੇ ਤੁਹਾਡੇ ਘਰੇ ਆ ਜਾਊ। ਹੁਣ ਨਵੀਂ ਚੀਜ਼ ਸ਼ੁਰੂ ਹੋ ਗਈ, ਕਹਿੰਦੇ ਵੀ ਪੰਜ ਮਿੰਟ 'ਚ ਵੀ ਡਿਲੀਵਰੀ ਆ,
ਹਾਂ, ਪੰਜ ਮਿੰਟ 'ਚ ਤੁਹਾਨੂੰ ਵੇਟ ਕਰਨ ਦੀ ਲੋੜ ਹੀ ਨਹੀਂ।
ਲੋੜ ਨਹੀਂ ਹੈਗੀ। ਤੁਸੀਂ ਇੱਥੋਂ ਸੋਚੋਗੇ ਤਾਂ ਜਦੋਂ ਤੁਹਾਨੂੰ ਪੰਜ ਮਿੰਟ 'ਚ ਰੈਡੀ ਟੂ ਯੂਜ਼ ਚੀਜ਼ ਦੇਣੀ ਆ, ਤਾਂ ਇਹ ਤਾਂ ਨਹੀਂ ਹੋ ਸਕਦਾ ਵੀ ਉਹ ਸਵੇਰੇ ਬਣਾਉਣਗੇ, ਉਹਨਾਂ ਨੂੰ ਪਤਾ ਵੀ ਉਹ ਤਾਂ ਫੇਰ ਸਟੋਰੇਜ ਵੱਧ ਜਾਣੀ। ਹੋ ਸਕਦਾ ਤੁਹਾਨੂੰ ਛੇ ਮਹੀਨੇ ਚੀਜ਼ ਪੁਰਾਣੀ ਮਿਲੇ ਪੰਜ ਮਿੰਟ 'ਚ। ਤੁਹਾਨੂੰ ਦੇਖੋ ਕਿਵੇਂ ਤੁਹਾਨੂੰ ਚੇਂਜ ਕੀਤਾ ਜਾ ਰਿਹਾ।
ਹੂੰ
ਤੁਹਾਨੂੰ ਲੱਗਦਾ ਵੀ ਯਾਰ ਮੈਂ ਖਾਊਂਗਾ, ਮੈਂ ਪੰਜ ਮਿੰਟ 'ਚ ਮੰਗਾ ਲੈਣੀ ਆ ਆਹ ਚੀਜ਼। ਇੱਕ ਸਾਡੇ ਅੰਦਰ ਉਹਦੀ ਸੈਂਸ ਪੈਦਾ ਹੋ ਰਹੀ ਹੈ ਵੀ ਮੈਂ ਤਾਜ਼ਾ ਖਾ ਰਿਹਾ, ਪੰਜ ਤਾਂ ਮਿੰਟ ਲੱਗੇ ਨੇ।
ਹੂੰ
ਹੁਣ ਨਵੇਂ ਬੱਚਿਆਂ ਨੂੰ ਤਾਂ ਪਤਾ ਕੁਛ ਨਹੀਂ, ਪਰ ਉਹਦੇ ਪਿੱਛੇ ਦਾ ਜਿਹੜਾ ਪ੍ਰੋਟੋਕੋਲ ਆ, ਜਿਹੜਾ ਉਹਨੂੰ ਬਣਾਉਣ ਤੱਕ ਦਾ, ਰੱਖਣ ਤੱਕ ਦਾ, ਹੋ ਸਕਦਾ ਦੋ ਸਾਲ ਪੁਰਾਣੀ ਚੀਜ਼ ਤੁਹਾਨੂੰ ਪਾ ਦਿੱਤੀ ਜਾਂਦੀ।
ਹੂੰ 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 ਹੂੰ
ਤੇ ਇਦਾਂ ਦੇ ਫਲੇਵਰ ਆ ਗਏ, ਇਦਾਂ ਦੇ ਸੈਂਸ ਆ ਗਏ, ਇਦਾਂ ਦੀ ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਰੀਅਲ ਟੇਸਟ ਦਾ ਤਾਂ ਪਤਾ ਹੀ ਨਹੀਂ ਹੈਗਾ ਚੀਜ਼ਾਂ ਦੇ, ਨਾ ਪਤਾ ਰਹਿਣਾ ਹੈ।
ਇਦਾਂ ਦੇ ਪ੍ਰੀਜ਼ਰਵੇਟਿਵ ਆ ਗਏ, ਪਤਾ ਹੀ ਨਹੀਂ ਹੈ, ਨਹੀਂ ਪਤਾ ਰਹਿਣਾ।
ਸੋ ਤੁਸੀਂ ਜੋ ਵੀ ਲੈਣਾ, ਮੱਕੀ ਦੀ ਰੋਟੀ ਲੈਣੀ ਆ, ਸਾਗ ਲੈਣਾ ਆ, ਬਿਨਾਂ ਸੀਜ਼ਨ ਤੋਂ ਕੋਈ ਸਬਜ਼ੀ।
ਹੂੰ
ਦੇਖੋ ਹੁਣ ਸੀਜ਼ਨ ਦਾ ਹੀ ਨਹੀਂ ਪਤਾ ਲੋਕਾਂ ਨੂੰ। ਹੁਣ ਅੱਜ ਕੱਲ੍ਹ ਗਰਮੀਆਂ 'ਚ ਵੀ ਆ ਕੇ ਲੋਕ ਪੁੱਛਣਗੇ ਬਾਈ ਜੀ ਗੋਭੀ ਖਾ ਲਿਆ ਕਰੀ।
ਨਹੀਂ ਹੂੰ
ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਗੋਭੀ ਖਾਣ ਦਾ ਕਿਹੜਾ ਮੌਸਮ ਹੈ।
ਹਾਂ, ਨਹੀਂ ਪਤਾ,
ਦੇਖੋ ਮੈਂ ਹੈਰਾਨ ਹੁੰਦਾ, ਚਾਲੀ ਪੰਤਾਲੀ ਸਾਲ ਦੇ ਲੋਕਾਂ ਨੂੰ ਵੀ ਨਹੀਂ ਪਤਾ ਰਿਹਾ ਜਿਹੜੇ ਸ਼ਹਿਰਾਂ ਦੀ ਲਾਈਫ ਆ ਵੀ ਕਿਹੜੇ ਮੌਸਮ ਦੀਆਂ ਕਿਹੜੀਆਂ ਚੀਜ਼ਾਂ ਨੇ।
ਨਹੀਂ ਪਤਾ, ਨਹੀਂ ਪਤਾ।
ਪਾਲਕ ਕਿਹੜੇ ਮੌਸਮ 'ਚ ਹੁੰਦਾ, ਪਾਲਕ ਪਨੀਰ ਹੁਣ ਲੋਕ ਆਮ ਖਾਈ ਜਾਂਦੇ,
ਖਾਂਦੇ ਨੇ ਬਿਲਕੁਲ।
ਪਨੀਰ ਦੀਆਂ ਆਈਟਮਾਂ ਕਿੰਨੀਆਂ ਅਵੇਲੇਬਲ ਨੇ।
ਜਦ ਕਿ ਜਿੰਨਾ ਪਨੀਰ ਲੱਗਦਾ ਸਾਡੇ ਕੋਲ ਤਾਂ ਉਹ ਤੋਂ ਉਹ ਤੋਂ ਮੇਰਾ ਖਿਆਲ ਆ ਵੀ ਇਕੱਲਾ ਪਨੀਰ ਹੀ ਨਹੀਂ ਪੈਦਾ ਹੋ ਸਕਦਾ ਜਿੰਨਾ ਕੁ ਦੁੱਧ ਆ ਸਾਡੇ ਕੋਲ।
ਹਾਂ, ਦੁੱਧ ਤੋਂ ਤਾਂ ਤੁਸੀਂ ਹੁਣ ਡਿਮਾਂਡ ਕਰੋ, ਕਿਸੇ ਮੈਰਿਜ ਦੇ ਵਿੱਚ ਕੋਈ ਫੰਕਸ਼ਨ ਆ ਤੁਹਾਡੇ ਘਰ, ਤੁਸੀਂ ਸਪੋਜ਼ ਤੁਹਾਡੀ ਡਿਮਾਂਡ ਆ ਵੀ ਤੁਹਾਨੂੰ ਪੰਜਾਹ ਕਿੱਲੋ ਪਨੀਰ ਚਾਹੀਦਾ, ਹਲਵਾਈ ਨੇ ਕਹਿਤਾ ਜੀ ਇਹ ਤਾਂ ਘੱਟ ਆ, ਪੰਜਾਹ ਕਿੱਲੋ ਹੋਰ ਚਾਹੀਦਾ, ਜਦੇ ਅਵੇਲੇਬਲ ਆ, ਘੰਟੇ 'ਚ ਤੁਹਾਨੂੰ ਪਨੀਰ ਮਿਲ।
ਜਦੇ ਆ ਜਾਊਗਾ, ਘੰਟੇ 'ਚ ਹੀ ਆ ਜਾਊਗਾ। ਬਣਦਾ ਕਿਵੇਂ ਬਣਦਾ, ਕੌਣ ਬਣਾਉਂਦਾ, ਮਤਲਬ ਇਹ ਚੀਜ਼ਾਂ ਦਾ ਕੋਈ ਮਤਲਬ ਅਸਲ ਦੇ ਵਿੱਚ ਤਾਂ ਮੈਂ ਸੋਚਦਾ ਵੀ ਕੰਜ਼ਿਊਮਰ ਤਾਂ ਅੱਖਾਂ ਮੀਚੀ ਹੋਈਆਂ ਵੀ ਸਾਡੇ ਘਰੇ ਫੰਕਸ਼ਨ ਆ, ਸਾਨੂੰ ਕੁਆਂਟਲ ਪਨੀਰ ਚਾਹੀਦਾ।
ਹਾਂ
ਉਹਨੂੰ ਇਹ ਆ ਵੀ ਸਾਨੂੰ ਵਧੀਆ ਮਿਲ ਗਿਆ, ਹੋਰਾਂ ਦਾ ਨਹੀਂ ਪਤਾ।
ਹਾਂ,
ਦੇਖੋ, ਇਦਾਂ ਦਾ ਲੋਕ ਸੋਚਦੇ ਆ, ਕਬੂਤਰ ਵਾਂਗ ਅੱਖਾਂ ਮੀਚਣ ਵਾਲੀ ਕੰਮ।
ਅੱਖਾਂ ਮੀਚਣ ਵਾਲਾ ਕੰਮ।
ਸੋ ਇਸ ਕਰਕੇ ਜਿਹੜਾ ਅੰਨਮਈ ਕੋਸ਼ ਆ, ਸਾਨੂੰ ਇਹਦੇ ਤੇ ਧਿਆਨ ਦੇਣਾ ਹੀ ਪਊਗਾ ਜੇ ਅਸੀਂ ਨੇ ਤੰਦਰੁਸਤੀ ਜੀਵਨ ਜੀਣਾ।
ਵੈਸੇ ਜੀ ਇਹ ਸਾਰੀ ਗੱਲ ਠੀਕ ਹੋ ਗਈ, ਤੁਸੀਂ ਦੱਸਤਾ ਵੀ ਖਾਣ ਪੀਣ ਦਾ ਜਿਹੜਾ ਸਿਸਟਮ ਆ ਬੜਾ ਚੇਂਜ ਹੋ ਗਿਆ, ਪਰ ਕਿਤੇ ਨਾ ਕਿਤੇ ਤਾਂ ਜਿਵੇਂ ਹੁਣ ਕੋਈ ਸਪੋਜ਼ ਕਦੇ ਬਾਹਰ ਖਾਣਾ ਪੈ ਜਾਂਦਾ ਲੋਕਾਂ ਨੂੰ, ਕਿ ਉਹ ਵੀ ਆਯੁਰਵੇਦ ਕਹਿੰਦਾ ਵੀ ਬਿਲਕੁਲ ਹੀ ਨਹੀਂ ਖਾਣਾ, ਜਾਂ ਕਈ ਵਾਰ ਹੁਣ ਹੁਣ ਜਿੱਦਾਂ ਦਾ, ਕਿਉਂਕਿ ਆਯੁਰਵੇਦ ਹੈਗਾ ਹਜ਼ਾਰਾਂ ਸਾਲ ਪੁਰਾਣਾ, ਪਰ ਜਦੋਂ ਆਪਾਂ ਅੱਜ ਦੀਆਂ ਪਰਿਸਥਿਤੀਆਂ ਦੇਖਦੇ ਹਾਂ, ਅੱਜ ਦੇ ਯੁੱਗ ਨੂੰ ਵੇਖਦੇ ਹਾਂ, ਅੱਜ ਦੀ ਲਾਈਫ ਨੂੰ ਦੇਖਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਸਾਨੂੰ ਅਡੋਪਟ ਕਰਨੀਆਂ ਪੈਂਦੀਆਂ ਨੇ, ਚਾਹੇ ਮਜਬੂਰੀ ਬਸ ਕਹਿ ਲਓ।
ਜੀ ਜੀ ਜੀ, ਦੇਖੋ ਤੁਹਾਨੂੰ ਆਚਾਰਿਆ ਜੀ, ਇਹ ਗੱਲ ਆਪਾਂ ਚਲੋ ਲੋਕਾਂ ਲਈ ਦੱਸ ਰਹੇ ਹਾਂ ਵੀ ਆਯੁਰਵੇਦ ਹਜ਼ਾਰਾਂ ਸਾਲ ਪੁਰਾਣਾ, ਪਰ ਇਸ ਦੁਨੀਆ ਤੇ ਜਦੋਂ ਪਹਿਲਾ ਬੰਦਾ ਆਇਆ ਤੇ ਜਦੋਂ ਤੱਕ ਆਖਰੀ ਬੰਦਾ ਰਹੂਗਾ, ਆਯੁਰਵੇਦ ਉਹਦੇ ਤੇ ਵੀ ਢੁਕੂਗਾ, ਤੁਸੀਂ ਜਿੰਨੇ ਮਰਜ਼ੀ ਮੋਡਰਨ ਹੋ ਜਾਓ, ਕਿਉਂਕਿ ਆਯੁਰਵੇਦ ਨੇ ਹਰ ਚੀਜ਼ ਦੀ ਪ੍ਰਕਿਰਤੀ ਦੱਸਤੀ ਤੁਹਾਨੂੰ।
ਹਾਂ, ਮੈਂ ਉਸੇ ਗੱਲ ਤੇ ਆਉਣਾ ਚਾਹੁੰਦਾ ਸੀ ਵੀ ਉਹਦਾ ਕੋਈ ਮਿਡ ਵੇ, ਮਿਡਲ ਵੇ ਤਾਂ ਕੋਈ ਤਾਂ ਦੱਸਿਆ ਹੋਊਗਾ ਨਾ।
ਤੁਹਾਨੂੰ ਤੁਹਾਡੀ ਪ੍ਰਕਿਰਤੀ ਸਮਝਣੀ ਪਊਗੀ, ਤੁਹਾਡਾ ਹਿਤਕਾਰੀ ਆਹਾਰ ਸਮਝਣਾ ਪਊਗਾ।
ਹੂੰ
ਦੇਖੋ, ਅਵੇਲੇਬਲ ਤਾਂ ਸਾਰਾ ਕੁਝ ਹੀ ਹੁੰਦਾ ਸਾਡੇ ਇਰਦ ਗਿਰਦ, ਅਸੀਂ ਉਦਾਂ ਦਾ ਖਾਵਾਂਗੇ। ਜੇ ਸਾਨੂੰ ਮਜਬੂਰੀ ਵਸ਼ ਖਾਣਾ ਵੀ ਪੈ ਗਿਆ ਕਿਤੇ, ਸਪੋਜ਼ ਫਰਜ਼ ਕਰ ਲਓ ਸਾਨੂੰ ਪੀਜ਼ਾ ਖਾਣਾ ਪੈ ਗਿਆ, ਤਾਂ ਅਸੀਂ ਉਹਦੇ 'ਚ ਦੇਖ ਲੈਣਾ। ਜਦੋਂ ਅਸੀਂ ਥੋੜ੍ਹੇ ਸੁਹਿਰਦ ਹੁੰਦੇ ਹਾਂ, ਇਹ ਨਹੀਂ ਵੀ ਉਹਦੇ ਤੇ ਕੋਈ ਬਹੁਤ ਟਾਈਮ ਕੋਈ ਪੱਤਰੇ ਫੋਲਣੇ ਪੈਣਗੇ ਸਾਨੂੰ, ਕਿਤਾਬਾਂ ਪੜ੍ਹਨੀਆਂ ਪੈਣਗੀਆਂ ਵੀ ਹੁਣ ਮੈਂ ਪੀਜ਼ਾ ਖਾਵਾਂ ਕਿ ਨਾ ਖਾਵਾਂ, ਇੱਦਾਂ ਦਾ ਕੋਈ ਫੈਸਲਾ ਨਹੀਂ।
ਹੂੰ
ਜਦੋਂ ਤੁਸੀਂ ਥੋੜ੍ਹਾ ਜਿਹਾ ਜਾਗਦੇ ਹੋ ਅੰਦਰੋਂ ਤਾਂ ਤੁਹਾਨੂੰ ਪਤਾ, ਕਿਉਂਕਿ ਇਹਦੇ ਵਿੱਚ ਸੈਂਸਰ ਲੱਗੇ ਹੋਏ ਨੇ। ਸੈਂਸਰਾਂ ਦੀ ਉਦਾਹਰਨ ਮੈਂ ਤੁਹਾਨੂੰ ਛੋਟੀ ਜਿਹੀ ਦਿੰਦਾ। ਤੁਸੀਂ ਖਾਣਾ ਖਾ ਰਹੇ ਹੋ, ਵਾਲ ਆ ਗਿਆ, ਤੁਹਾਨੂੰ ਜਦੇ ਪਤਾ ਲੱਗ ਜੂਗਾ ਤੇ ਤੁਹਾਨੂੰ ਨਾਲ ਗਿਲਾਨੀ ਵੀ ਆ ਜਾਊਗੀ।
ਹੂੰ
ਏਡੇ ਵੱਡੇ ਸੈਂਸਰ ਨੇ ਇਹਦੇ ਵਿੱਚ।
ਜੀ।
ਸਮਝ ਗਏ ਮੇਰੀ ਗੱਲ? ਜਾਂ ਤੁਸੀਂ ਖਾਣਾ ਖਾ ਰਹੇ ਹੋ, ਸਾਹਮਣੇ ਕੋਈ ਇਦਾਂ ਦੀ ਕਿਰਿਆ ਹੋ ਰਹੀ ਹੈ, ਕਿਸੇ ਨੂੰ ਵੋਮਿਟ ਆ ਗਈ ਜਾਂ ਉਹ ਤੁਹਾਡੇ ਖਾਣਾ ਨਹੀਂ ਅੰਦਰ ਜਾਊਗਾ। ਏਡੇ ਵੱਡੇ ਸੈਂਸਰ ਨੇ ਇਹਦੇ ਵਿੱਚ, ਬਸ ਉਹਨਾਂ ਨੂੰ ਜਗਾਉਣ ਦੀ ਲੋੜ ਹੁੰਦੀ ਆ। ਇਹ ਮੇਰਾ ਖਿਆਲ ਮਹੀਨਾ, ਦੋ ਮਹੀਨੇ, ਛੇ ਮਹੀਨੇ ਦੀ ਜਦੋਂ ਸਾਡੀ ਪ੍ਰੈਕਟਿਸ ਹੋ ਜਾਂਦੀ ਹੈ ਤਾਂ ਸਾਨੂੰ ਪਤਾ ਲੱਗ ਜੂ ਵੀ ਕਿਹੜਾ ਖਾਣਾ ਹਿਤਕਾਰੀ ਆ।
ਹੂੰ
ਹੁਣ ਗੱਲ ਆ ਗਈ ਆਪਾਂ ਵੀ ਬਾਹਰ ਆ ਕਿਤੇ ਸਾਨੂੰ ਪੀਜ਼ਾ ਖਾਣਾ ਪੈ ਗਿਆ, ਤਾਂ ਸਾਨੂੰ ਸਾਡੀ ਪ੍ਰਕਿਰਤੀ ਦਾ ਪਤਾ ਵੀ ਮੇਰੀ ਕਫ ਪ੍ਰਕਿਰਤੀ ਹੈ, ਉਹਦੇ 'ਚ ਕਿੰਨੀ ਕੁ ਐਨਰਜੀ ਹੈ।
ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਸੋਚਾਂਗੇ ਤਾਂ ਤੁਸੀਂ ਸੋਚੋਗੇ ਵੀ ਯਾਰ, ਮੈਂ ਤਾਂ ਪੀਜ਼ਾ ਵੀ ਖਾ ਲਿਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਕਾਰਨ ਕਿੱਥੇ ਹੈ ਵੀ ਸਾਨੂੰ ਜਿਹੜੀ ਚੀਜ਼ ਟੇਸਟੀ ਲੱਗਦੀ ਆ, ਅਸੀਂ ਲੋੜ ਤੋਂ ਵੱਧ ਖਾ ਜਾਂਦੇ ਹਾਂ। ਹੁਣ ਤੁਸੀਂ ਬੱਚਿਆਂ ਨੂੰ ਦੇਖੋਗੇ ਖਾਂਦੇ ਹੋਏ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਸਵਾਲ ਕੀਤਾ ਸੀਗਾ ਵੀ ਬੱਚਿਆਂ ਦਾ ਲੀਵਰ ਫੈਟੀ ਹੋ ਰਿਹਾ।
ਜੀ। ਹੂੰ
ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਟੇਸਟੀ ਲੱਗਦੀਆਂ ਨੇ, ਫਰਜ਼ ਕਰ ਲਓ ਬੱਚੇ ਨੂੰ ਪੀਜ਼ਾ ਟੇਸਟੀ ਲੱਗਿਆ, ਕਿਉਂਕਿ ਉਹਦੇ ਵਿੱਚ ਉਦਾਂ ਦੇ ਇੰਗਰੀਡੀਐਂਟ ਨੇ, ਉਹਨਾਂ ਨੇ ਉਦਾਂ ਦਾ ਟੇਸਟ ਇਨਕਲੂਡ ਕੀਤਾ ਹੋਇਆ, ਉਦਾਂ ਦੀ ਸੌਸੇਜ, ਉਦਾਂ ਦੇ ਮਿਨਸ ਜਿਹੜੇ ਜਿਹੜੇ ਉਹ ਕੀਤੇ ਹੋਏ ਨੇ, ਪਾਏ ਹੋਏ ਨੇ, ਤਾਂ ਬੱਚੇ ਨੂੰ ਤਾਂ ਪਤਾ ਨਹੀਂ, ਉਹਨੂੰ ਉਹ ਟੇਸਟੀ ਲੱਗਿਆ, ਉਹ ਰੋਜ਼ ਡਿਮਾਂਡ ਕਰਦਾ। ਤੁਸੀਂ ਰੋਜ਼ ਪੀਜ਼ਾ ਦੇਈ ਜਾਂਦੇ ਹੋ, ਸੱਤਿਆਨਾਸ਼ ਹੋ ਜਾਣਾ।
ਹੂੰ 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 ਹੂੰ
ਹਾਂ, ਪੀਜ਼ਾ ਖਵਾਓ ਬੱਚਿਆਂ ਨੂੰ ਵੀਕਐਂਡ ਤੇ ਕੋਈ ਇਦਾਂ ਦੀ, ਉਹ ਵੀ ਜਿਵੇਂ ਇਸ ਹਫਤੇ ਤੁਸੀਂ ਵੀਕਐਂਡ ਤੇ ਪੀਜ਼ਾ ਖਵਾਤਾ ਫਰਜ਼ ਕਰ ਲਓ, ਅਗਲੀ ਵਾਰ ਕੋਈ ਹੋਰ ਚੀਜ਼ ਸੋਚੋ। ਬੱਚਿਆਂ ਨੂੰ ਉਸ ਚੀਜ਼ ਦੇ ਐਡਿਕਟ ਨਾ ਹੋਣ ਦਿੱਤਾ ਜਾਵੇ।
ਹਾਂ, ਇਹ ਵੱਡੀ ਗੱਲ।
ਇਹ ਖਾਣੇ 'ਚ ਵੀ ਐਡਿਕਸ਼ਨ ਆ। ਤੁਸੀਂ ਇਹ ਨਾ ਸੋਚੋ ਵੀ ਇਕੱਲੇ ਨਸ਼ੇ ਹੀ ਨੇ ਜਿਹੜੇ ਨਾਲ ਅਸੀਂ ਐਡਿਕਟ ਹੁੰਦੇ, ਖਾਣੇ ਦੀ ਵੀ ਐਡਿਕਟ ਹੁੰਦੇ ਆ।
ਹਾਂ, ਬੱਚੇ ਹੁਣ ਦੇਖੋ ਦਵਾਖਾਨੇ ਤੇ ਆ ਕੇ ਪੇਰੈਂਟਸ ਦੱਸਦੇ ਨੇ ਵੀ ਬੱਚੇ ਨੂੰ ਅਸੀਂ ਜੇ ਮੈਕਡੀ ਨਹੀਂ ਲੈ ਕੇ ਜਾਂਦੇ ਤਾਂ ਇਹ ਜ਼ਿੱਦ ਕਰਦਾ ਸਾਡੇ ਨਾਲ, ਸਾਡੇ ਨਾਲ ਈਵਨ ਕਿ ਲੜਾਈ ਕਰਦਾ। ਔਰ ਉਹ ਉਮਰ ਕਿੰਨੀ ਹੈ ਬੱਚੇ ਦੀ? ਦਸ ਬਾਰਾਂ ਸਾਲ।
ਦਸ ਸਾਲ, ਬਾਰਾਂ ਸਾਲ, ਚੌਦਾਂ ਸਾਲ, ਸਾਰੇ ਬੱਚਿਆਂ ਦਾ ਇਹੀ ਹਾਲ ਹੋ ਰਿਹਾ।
ਉਹ ਬੜੀ ਜਿੱਦ ਕਰ ਰਿਹਾ ਵੀ ਮੈਂ ਤਾਂ ਆਹ ਦੋ।
ਦੇਖੋ, ਉਹ ਚੀਜ਼ਾਂ ਨੂੰ ਪਰੋਸਦੇ ਨੇ। ਮੈਂ ਆਮ ਹੀ ਕਹਿਣਾ ਹੁੰਦਾ, ਹੁਣ ਮਾਤਾਵਾਂ ਵੀ ਤਾਂ ਬਚਦੀਆਂ ਨੇ, ਅਸੀਂ ਕਿਤੇ ਨਾ ਕਿਤੇ ਟਲਣ ਲੱਗ ਗਏ।
ਟਲਦੇ ਆ, ਬਿਲਕੁਲ ਟਲਦੇ ਨੇ।
ਟਲਦੇ ਹਾਂ ਅਸੀਂ। ਮਿਹਨਤ ਪਹਿਲਾਂ ਪਕਵਾਨ ਮਾਤਾਵਾਂ ਕਿੰਨਾ ਮਿਹਨਤ ਕਰਕੇ ਚੀਜ਼ਾਂ ਘਰਾਂ 'ਚ ਬਣਾਉਂਦੀਆਂ, ਉਹ ਬੱਚਿਆਂ ਨੂੰ ਪਤਾ ਲੱਗਦਾ ਸੀ, ਉਹਨਾਂ ਦਾ ਟੇਸਟ ਪਤਾ ਲੱਗਦਾ ਸੀ, ਉਹ ਖਾਂਦੇ ਸੀ, ਉਹਨਾਂ ਨੂੰ ਉਹਨਾਂ ਦਾ ਆਨੰਦ ਪਤਾ ਲੱਗਦਾ ਸੀ।
ਹੂੰ
ਹੁਣ ਅਸੀਂ ਘਰੋਂ ਬਚਣ ਦੇ, ਰਸੋਈ ਚੋਂ ਬਚਣ ਦੇ ਮਾਰੇ ਅਸੀਂ ਵੀ ਸੋਚ ਲੈਂਦੇ ਹਾਂ ਵੀ ਚਲੋ ਅੱਜ ਬਾਹਰ ਖਾਵਾਂਗੇ।
ਹੂੰ
ਲਈ ਬੀਬੀਆਂ ਕਹਿਣ ਲੱਗ ਗਈਆਂ, ਜਿਨ੍ਹਾਂ ਦੀ ਚਾਲੀ, ਪੰਜਾਹ, ਪਚਵੰਜਾ ਸਾਲ ਤੱਕ ਉਮਰ ਆ ਨਾ, ਸੱਠ ਸਾਲ ਤੱਕ ਉਮਰ ਆ, ਉਹ ਵੀ ਕਹਿਣ ਲੱਗ ਗਈਆਂ ਵੀ ਅੱਜ ਡਿਨਰ ਬਾਹਰ ਕਰਦੇ ਆ।
ਹੂੰ ਹਾਂ, ਡਿਨਰ ਬਾਹਰ ਕਰਨਾ।
ਮੈਂ ਕਹਿੰਦਾ ਵੀ ਤੁਹਾਨੂੰ ਰੀਤੀ ਰਿਵਾਜ਼ਾਂ ਨਾਲ, ਸਮੇਂ ਨਾਲ ਢਲਣਾ ਚਾਹੀਦਾ, ਡਿਨਰ ਬਾਹਰ ਵੀ ਕਰਨਾ ਚਾਹੀਦਾ, ਪਰ ਉਸ ਦੀ ਐਡਿਕਸ਼ਨ ਨਹੀਂ ਹੋਣੀ ਚਾਹੀਦੀ। ਕਿਤੇ ਇਹ ਤਾਂ ਨਹੀਂ ਵੀ ਅਸੀਂ ਸੌਖਾ ਰਸਤਾ ਅਪਣਾਉਣ ਦੇ ਮਾਰੇ, ਅਸੀਂ ਕੰਮ ਕਰਨ ਦੇ ਟਲਣ ਦੇ ਮਾਰੇ। ਹੁਣ ਜੇ ਤੁਸੀਂ ਦੇਖੋਗੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਲਾਈਫ ਜਾਂ ਪੱਚੀ ਸਾਲ ਪਹਿਲਾਂ ਦੀ ਲਾਈਫ, ਤਾਂ ਘਰਾਂ 'ਚ ਕਿੰਨੇ ਕੰਮ ਹੁੰਦੇ ਸੀਗੇ ਜਾਂ ਇੰਨੇ ਵਰਕਰ ਅਵੇਲੇਬਲ ਸੀਗੇ?
ਹੂੰ ਬਹੁਤ ਕੰਮ ਸੀ। ਨੋ।
ਇੰਨੀਆਂ ਘਰਾਂ 'ਚ ਕੰਮ ਕਰਨ ਵਾਲੇ ਜਾਂ ਹੋਰ ਇੰਨਾ ਲੋਕ ਵੇਟ ਕਰਦੇ ਸੀਗੇ? ਕਣਕ ਧੋਣੀ ਹੁੰਦੀ ਸੀ, ਕੱਪੜੇ ਧੋਣੇ ਹੁੰਦੇ ਸੀਗੇ, ਡੰਗਰ ਪਸ਼ੂ ਵੀ ਲੋਕਾਂ ਦੇ ਆਮ ਰੱਖੇ ਹੁੰਦੇ ਸੀ, ਜਿਹੜਾ ਆਮ ਘਰਾਂ 'ਚ ਸੀਗੇ,
ਹੂੰ ਹੂੰ ਆਮ ਘਰਾਂ 'ਚ ਸੀ, ਹਾਂਜੀ। ਰੂਟੀਨ ਦੇ ਵਰਕ ਸੀ। ਔਰ ਦੇਖੋ, ਇੰਨੇ ਕੰਮ ਕਰਨ ਤੋਂ ਬਾਅਦ ਵੀ ਬੀਬੀਆਂ ਇਹ ਸਮਝਦੀਆਂ ਸੀ ਕੋਈ ਕੰਮ ਨਹੀਂ ਸੀ।
ਕੋਈ ਕੰਮ ਨਹੀਂ ਹੈਗਾ। ਤੇ ਜੇ ਉਹ ਤੋਂ ਉਸ ਦੇ ਇਰਦ ਗਿਰਦ ਆਪਾਂ ਦੇਖਾਂਗੇ, ਚਰਖਾ ਲੋਕ ਕੱਤਦੇ ਸੀ, ਦਰੀਆਂ ਬਣਾਉਂਦੇ ਸੀ, ਕਿੰਨੇ ਪਕਵਾਨ ਘਰਾਂ 'ਚ ਬਣਦੇ ਸੀ। ਕੋਈ ਵੀ ਤਿੱਥ ਤਿਉਹਾਰ ਆ ਗਿਆ ਤਾਂ ਸਾਰੇ ਪਕਵਾਨ ਵੀ ਬਣਦੇ ਸੀ।
ਈਵਨ ਕਿ ਵੈਦ ਜੀ, ਆਮ ਇਹ ਘਰਾਂ 'ਚ ਮੈਂ ਤਾਂ ਇਹ ਦੇਖਿਆ ਬਚਪਨ 'ਚ ਆਪਣੇ ਆਲੇ ਦੁਆਲੇ ਜਾਂ ਆਪਣੇ ਕਿ ਲੋਕ ਜਦੋਂ ਦੀਵਾਲੀ ਆ ਗਈ ਤਾਂ ਸਫੈਦੀ ਵੀ ਖੁਦ ਕਰਦੇ ਸੀ। ਮੋਸਟਲੀ ਲੋਕ ਇੱਦਾਂ ਸੋਚਦੇ ਸੀ।
ਆਮ ਹੀ ਸੀ ਹਾਂ ਵੀ ਸਫਾਈਆਂ। ਹੁਣ ਤਾਂ ਦੇਖੋ, ਮੈਂ ਇਹਦੇ ਤੇ ਇੱਕ ਦਿਨ ਦੇਖ ਰਿਹਾ ਸੀ, ਇੱਕੋ ਐਪ ਜਿਹਾ ਦਿਖਾ ਰਹੇ ਸੀ ਬੱਚੇ, ਮੈਨੂੰ ਕਹਿੰਦੇ ਵੀ ਆਹ ਦੇਖੋ ਵੀ ਹੁਣ ਜੇ ਤੁਸੀਂ ਸਫਾਈ ਕਰਾਉਣੀ ਹੈ ਘਰੇ ਤਾਂ ਇਹਨਾਂ ਨੂੰ ਕਹੋ, ਉਹ ਆ ਕੇ ਤੁਹਾਡੇ ਘਰ ਦੀ ਸਫਾਈ ਕਰਨਗੇ।
ਉਹ ਜਿਹੜਾ ਇੱਕ ਆਮ ਜੀਵਨ ਜਾਂਚ ਆ, ਅਸੀਂ ਸਹਿਜਤਾ ਤੋਂ ਦੂਰ, ਸਾਡੇ ਅੰਦਰ ਸਹਿਜਤਾ ਨਹੀਂ ਰਹੀ ਕਿ ਆਹ ਕੰਮ, ਜਦੋਂ ਕਿ ਸਾਡੇ ਕੋਲ ਚੌਵੀ ਘੰਟੇ ਨੇ। ਜੇ ਆਮ ਅਸੀਂ ਘਰਾਂ 'ਚ ਵੀ ਪੂਰਾ ਕੰਮ ਵੀ ਕਰਨਾ ਹੋਵੇ, ਹੈ ਨਾ, ਜਾਂ ਸਾਰਾ ਕੁਝ ਕਰਨਾ ਹੋਵੇ, ਬੱਚਿਆਂ ਨੂੰ ਵੀ ਆਦਤ ਪਾਉਣੀ ਹੋਵੇ, ਤਾਂ ਮੇਰਾ ਖਿਆਲ ਆ ਵੀ ਸਾਡੇ ਕੋਲੇ ਤਾਂ ਵੀ ਪੂਰੇ ਦਿਨ ਤੇ ਰਾਤ ਦਾ ਕਰਕੇ ਵੀ, ਸਾਰਾ ਸਿਸਟਮ ਕਰਕੇ ਵੀ, ਸੌਣ ਤੋਂ ਬਿਨਾਂ ਵੀ ਆਪਾਂ ਅੱਠ ਨੌ ਘੰਟੇ ਸੌਣ ਦੇ ਵੀ ਕੱਢ ਲਓ, ਆਮ ਸੱਤ ਘੰਟੇ ਬਹੁਤ ਹੁੰਦਾ, ਤਾਂ ਵੀ ਸਾਡੇ ਕੋਲੇ ਚਾਰ ਪੰਜ ਘੰਟੇ ਖਾਲੀ ਬਚ ਸਕਦੇ ਨੇ।
ਹੂੰ
ਉਹ ਅਸੀਂ ਇੱਕ ਮਾਨਸਿਕਤਾ ਬਣਾ ਲਈ ਵੀ ਸਮਾਂ ਨਹੀਂ ਹੈਗਾ, ਟਾਈਮ ਨਹੀਂ ਹੈਗਾ, ਇਹਨੂੰ ਅਸੀਂ ਫੈਸ਼ਨ ਬਣਾ ਲਿਆ। ਹੁਣ ਚਾਹੇ ਲੋਕ ਘਰੇ ਵਿਹਲੇ ਬੈਠੇ ਰਹਿਣ, ਜਦੋਂ ਕੋਈ ਦੂਜੇ ਨੇ ਗੱਲ ਕਰਨੀ ਹੈ ਤਾਂ ਯਾਰ ਟਾਈਮ ਹੀ ਨਹੀਂ ਹੈਗਾ। ਹੁਣ ਦੱਸੋ ਟਾਈਮ ਕਿੱਥੇ ਗਿਆ?
ਹੂੰ ਹਾਂ, ਜਦ ਕਿ ਮਸ਼ੀਨਰੀ ਕਿੰਨੀ ਅਵੇਲੇਬਲ ਹੋ ਗਈ।
ਹੁਣ ਕੱਪੜੇ ਧੋਣੇ ਨੇ ਤਾਂ ਮਸ਼ੀਨ 'ਚ ਪਾ ਦੇਣੇ ਨੇ, ਉਹ ਬਾਹਰ ਨਿਕਲੇ ਹੋਣੇ ਨੇ, ਸੁੱਕ ਕੇ ਸਮਝ ਲਓ ਨਿਕਲੇ ਹੋਣੇ ਨੇ। ਸਾਰੀਆਂ ਚੀਜ਼ਾਂ ਨੇ ਪ੍ਰੈਸ ਕਰਨੀਆਂ, ਲੋਕ ਮੈਨੂੰ ਲੱਗਦਾ ਨਹੀਂ ਹੈਗਾ ਆਮ ਜਿਹੜੇ ਕਸਬਿਆਂ 'ਚ ਵੀ ਰਹਿੰਦੇ ਨੇ ਉਹ ਘਰਾਂ 'ਚ ਕਰਦੇ ਸੋ ਸਾਰੀਆਂ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਸਾਡਾ ਮਨ ਦਾ ਜਿਹੜਾ ਆਲਸੀਪਣ ਆ, ਉਹੀ ਚੀਜ਼ਾਂ ਬੱਚਿਆਂ 'ਚ ਅਡਾਪਟ, ਬੱਚਿਆਂ 'ਚ ਤੀਬਰਤਾ ਕਿੰਨੀ ਆ ਗਈ, ਤੇਜ਼ੀ ਕਿੰਨੀ ਆ ਗਈ, ਬੱਚਾ
ਨਹੀਂ। ਹੂੰ ਬਹੁਤ ਤੇਜ਼ੀ ਆ, ਬੱਚੇ ਬੱਚੇ ਕਾਹਲ ਕਰਦੇ ਨੇ ਕੰਮ ਕਰਨ।
ਉਹ ਕਾਰਨ ਕੀ ਆ? ਜਦੋਂ ਕਿ ਬੱਚੇ ਤਾਂ ਫ੍ਰੀ ਨੇ, ਵਿਹਲੇ ਨੇ, ਤਾਂ ਬੱਚਿਆਂ ਦੇ ਵੀ ਅੰਦਰ ਜੋ ਬੱਚੇ ਦੇਖਦੇ ਨੇ, ਸਿੱਖਦੇ ਨੇ, ਸੁਣਦੇ ਨੇ, ਉਹੀ ਉਹਨਾਂ ਦੇ ਅੰਦਰ ਹੋਈ ਜਾਂਦਾ। ਤੁਸੀਂ ਹੁਣ ਕਿਸੇ ਵੀ ਬੱਚੇ ਨੂੰ, ਚਲੋ ਸਟੱਡੀ ਕਰਦੇ ਨੇ ਬੱਚੇ, ਕਰੀ ਜਾਂਦੇ ਨੇ, ਟਿਊਸ਼ਨ ਜਾਂਦੇ ਨੇ, ਉਹਨਾਂ ਦਾ ਇੱਕ ਰੂਟੀਨ ਹੋ ਗਿਆ।
ਹੂੰ ਹੂੰ
ਉਹ ਤੋਂ ਬਿਨਾਂ ਤੁਸੀਂ ਕਹਿ ਦੋ ਵੀ ਅੱਧਾ ਘੰਟਾ ਤੂੰ ਆਹ ਕੰਮ ਕਰਕੇ ਦੇ।
ਹਾਂ, ਬਹੁਤ ਪੇਰੈਂਟ ਦੱਸਦੇ ਨੇ ਨਹੀਂ ਕਰਦੇ ਬੱਚੇ, ਬਿਰਲੇ ਬੱਚੇ ਨੇ ਬਿਰਲੇ ਘਰਾਂ 'ਚ।
ਹੁਣ ਬੱਚਿਆਂ ਦੀ ਡਿਮਾਂਡ ਆ ਜਿਹੜੇ ਸੱਤ ਅੱਠ ਨੌ ਸਾਲ ਦੇ ਵੀ ਨੇ, ਮੈਂ ਅੱਧਾ ਘੰਟਾ ਮੋਬਾਈਲ ਦੇਖਣਾ, ਮੈਂ ਘੰਟਾ ਮੋਬਾਈਲ ਦੇਖਣਾ, ਇਹ ਵੀ ਡਿਮਾਂਡ ਆ ਇੱਕ, ਉਹਦੇ 'ਚ ਸ਼ਾਮਲ ਹੋ ਗਿਆ।
ਔਰ ਪੇਰੈਂਟਸ ਵੀ ਸੋਚਦੇ ਨੇ, ਈਵਨ ਕਿ ਕਈ ਮਾਤਾਵਾਂ ਤਾਂ ਜਦੋਂ ਖਾਣਾ ਖਵਾਉਂਦੀਆਂ ਨੇ ਬੱਚਿਆਂ ਨੂੰ ਮੋਬਾਇਲ ਦੇ ਦਿੰਦੀਆਂ ਨੇ, ਫਿਰ ਉਹ
ਉੱਥੋਂ ਹੀ ਉੱਥੋਂ ਨੂੰ ਐਡਿਕਸ਼ਨ ਪੈ ਗਈ। ਜਦੋਂ ਤੁਸੀਂ ਪਹਿਲਾਂ ਲੋਕ ਖਾਂਦੇ ਸੀ ਖਾਣਾ ਸ਼ਾਂਤ ਚਿੱਤ ਹੋ ਕੇ, ਵੀ ਆਹਾਰ ਕਰਨਾ ਅੰਨਮਈ ਕੋਸ਼ ਆ, ਜਿੱਦਾਂ ਦਾ ਅਸੀਂ ਖਾਵਾਂਗੇ, ਖਾਂਦੇ ਹੋਏ ਜਿੱਦਾਂ ਦਾ ਸੋਚਾਂਗੇ, ਉੱਦਾਂ ਦਾ ਸਾਡੇ ਸਰੀਰ ਦਾ ਨਿਰਮਾਣ ਹੋਊ। ਹੁਣ ਕੀ ਹੁੰਦਾ ਬੱਚਾ, ਮੇਰਾ ਖਿਆਲ ਆ ਮੈਂ ਦੇਖਦਾ ਦੋ ਸਾਲ ਦਾ ਵੀ ਬੱਚਾ ਜੋ ਰੋਂਦਾ ਤਾਂ ਉਹਦੇ ਮੂਹਰੇ ਫੋਨ ਰੱਖ ਦਿੰਦਾ।
ਹੂੰ
ਇਹ ਨਹੀਂ ਪਤਾ ਵੀ ਅਸੀਂ ਉਹਨੂੰ ਕੀ ਦੇ ਰਹੇ, ਉਹਦਾ ਨਰਵਸ ਸਿਸਟਮ ਇਨਵੋਲਵ ਹੋ ਜਾਂਦਾ, ਸਾਰਾ ਕੁਝ ਇਨਵੋਲਵ ਹੋ ਜਾਂਦਾ ਬੱਚੇ ਦਾ। ਜਦੋਂ ਉਹਨੇ ਦੇਖਣਾ ਵੀ ਆ ਤਾਂ ਉਹਨੂੰ ਉਹ 'ਚ ਆਨੰਦ ਆਉਣਾ ਸ਼ੁਰੂ ਹੋ ਜਾਂਦਾ। ਫਿਰ ਕਿਵੇਂ ਛਡਵਾ ਦੋਗੇ ਤੁਸੀਂ ਉਦੋਂ ਵੱਡਾ ਹੋ?
ਹੂੰ ਵੱਡੀ ਸਮੱਸਿਆ ਬਣ ਕੇ ਆ ਰਿਹਾ ਹੈ। ਮੈਂ ਜੀ ਆਹਾਰ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀਗੀ, ਫਿਰ ਜਿਵੇਂ ਕਿਤੇ ਮਜਬੂਰੀ ਵਸ਼ ਖਾਣਾ ਪੈ ਗਿਆ, ਬਾਹਰ ਗਿਆ ਹੋਇਆ ਬੰਦਾ ਹਨਾ, ਫਿਰ ਉਹਨੂੰ ਕੀ ਪ੍ਰੋਟੋਕੋਲ ਅਪਣਾਉਣਾ ਚਾਹੀਦਾ ਜਾਂ ਕੀ ਇਹਤਿਆਤ ਰੱਖਣੇ ਚਾਹੀਦੇ ਨੇ?
ਦੇਖੋ, ਜਦੋਂ ਤੁਸੀਂ ਬਾਹਰ ਹੋ, ਪਹਿਲਾਂ ਤਾਂ ਜਿੰਨੀ ਦੇਰ ਤੁਹਾਨੂੰ ਕੜੀ ਭੁੱਖ ਨਹੀਂ ਲੱਗਦੀ ਬਿਲਕੁਲ ਯਾਰ ਵੀ ਹੁਣ ਨਹੀਂ ਸਰਨਾ ਕੁਛ, ਉਦੋਂ ਖਾ ਸਕਦੇ ਹੋ ਤੁਸੀਂ ਬਾਹਰ ਦਾ ਚੰਗਾ ਦੇਖ ਲਓ, ਉਹ ਤੁਸੀਂ ਦੇਖਣਾ। ਦੇਖੋ, ਸਾਨੂੰ ਬੁੱਧੀ ਵੀ ਦਿੱਤੀ ਹੈ ਪਰਮਾਤਮਾ ਨੇ ਵੀ ਸਾਫ ਸੁਥਰਾ ਹੋਵੇ, ਸੋਹਣਾ ਹੋਵੇ, ਕੋਸ਼ਿਸ਼ ਹੋਵੇ ਜ਼ਿਆਦੇ ਐਡਡ ਫਲੇਵਰਡ ਚੀਜ਼ਾਂ ਨਾ ਹੋਣ।
ਹੂੰ
ਉਹ ਖਾ ਲਓ ਤੁਸੀਂ, ਚਾਹੇ ਤੁਹਾਨੂੰ ਕੋਈ ਤਲੀ ਹੋਈ ਚੀਜ਼ ਵੀ ਮੈਂ ਕਹਿੰਦਾ ਖਾਣੀ ਪਏ, ਖਾ ਲਈ ਤਾਂ ਤੁਸੀਂ ਉਹ ਤੋਂ ਬਾਅਦ ਦਾ ਫਿਰ ਸ਼ੁਰੂ ਕਰ ਲਓ ਵੀ ਮੈਂ ਖਾ ਲਿਆ। ਜੇ ਫਰਜ਼ ਕਰ ਲਓ ਇੱਕ ਸਮੋਸਾ ਖਾ ਲਿਆ ਤਾਂ ਮੈਂ ਕਹਿੰਦਾ ਵੀ ਇੱਕ ਭੋਜਨ ਹੋ ਜਾਂਦਾ,
ਹੂੰ ਇੱਕ ਪੂਰਾ ਮੀਲ ਹੋ ਗਿਆ, ਹੂੰ ਉਨੀ ਕੈਲਰੀਜ਼ ਉਹਨੇ ਦੇ ਦਿੱਤੀ।
ਪੂਰਾ ਮੀਲ ਉਹਨੇ ਦੇ ਦਿੱਤੀ ਕਿਉਂਕਿ ਤਲਿਆ। ਫਿਰ ਉਹ ਤੋਂ ਬਾਅਦ ਆਮ ਤਾਂ ਅਸੀਂ ਕਹਿੰਦੇ ਹਾਂ ਵੀ ਇੱਕ ਘੰਟਾ ਨਹੀਂ ਪਾਣੀ ਪੀਣਾ ਜਾਂ ਪੌਣਾ ਘੰਟਾ, ਤਾਂ ਜੇ ਤੁਸੀਂ ਇੱਕ ਤਲਿਆ ਹੋਇਆ ਸਮੋਸਾ ਜਾਂ ਇੱਕ ਮੀਲ ਕੋਈ ਤਲੀ ਹੋਈ ਲੈ ਲਈ ਤਾਂ ਉਹ ਤੋਂ ਦੋ ਘੰਟੇ ਬਾਅਦ ਤੱਕ ਤੁਹਾਨੂੰ ਪਾਣੀ ਨਹੀਂ ਪੀਣਾ ਚਾਹੀਦਾ। ਡਬਲ ਟਾਈਮ ਕਰ ਲਓ ਤਾਂ ਕਿ ਉਹਦੇ ਜਿਹੜੇ ਰਸ ਨੇ ਉਹ ਬਣ ਜਾਣ, ਪਾਕ ਹੋ ਜਾਵੇ।
ਹੂੰ ਹੂੰ
ਉਹ ਤੋਂ ਬਾਅਦ ਵੀ ਜਦੋਂ ਤੁਸੀਂ ਪਾਣੀ ਪੀਣਾ ਤਾਂ ਉਹ ਸਿਪ ਸਿਪ ਕਰਕੇ ਪੀਓ ਤਾਂ ਕਿ ਪੀਐਚ ਲੈਵਲ ਆ ਜਿਹੜਾ ਮੇਨਟੇਨ ਹੋਵੇ, ਜਿਹੜੀ ਸਾਡੀ ਸਮਾਨ ਵਾਯੂ ਆ ਉਹ ਰਸਾਂ ਨੂੰ ਆਪਣੀ ਜਗ੍ਹਾ ਤੇ ਪਹੁੰਚਾ ਦੇਵੇ, ਜਿਹੜੇ ਫੋਕਟ ਪਦਾਰਥ ਨੇ ਉਹਨੂੰ ਉਹਨਾਂ ਤੋੜ ਤੋੜਨਾ ਸ਼ੁਰੂ ਕਰ ਦੇਵੇ, ਸਹੀ ਕਰ ਦੇਵੇ।
ਹੂੰ ਮਤਲਬ ਤੁਹਾਡਾ ਕਹਿਣ ਦਾ ਭਾਵ ਆ ਕਿ ਪਾਚਨ ਤੇ ਫਿਰ ਧਿਆਨ ਦੇਣਾ।
ਦੇਖੋ, ਖਾਣ ਨਾਲੋਂ ਜ਼ਿਆਦਾ ਜ਼ਰੂਰੀ ਆ ਪਚਾਉਣਾ। ਹੁਣ ਆਮ ਤੁਸੀਂ ਦੇਖਿਆ ਹੋਣਾ ਵੀ ਕਮਾਈ ਕਰਨੀ ਸੌਖੀ ਆ, ਸਾਂਭਣੀ ਔਖੀ ਹੈ। ਖਾਣਾ ਬੜਾ ਸੌਖਾ ਆ ਜੀਭ ਰਾਹੀਂ। ਆਪਾਂ ਸੋਚਦੇ ਹਾਂ ਵੀ ਇੱਥੋਂ ਖਾ ਲਿਆ ਅੰਦਰ ਚਲਾ ਗਿਆ, ਕੰਮ ਉਦੋਂ ਬਾਅਦ ਸ਼ੁਰੂ ਆ ਜਦੋਂ ਅਸੀਂ ਗਲੇ ਤੋਂ ਹੇਠਾਂ ਉਤਰ ਗਈ ਚੀਜ਼। ਮੇਨ ਮਸ਼ੀਨਰੀ ਦਾ ਜ਼ੋਰ ਉਦੋਂ ਲੱਗਣਾ।
ਹੂੰ
ਉਹ ਚੀਜ਼ ਨੂੰ ਅਸੀਂ ਕਿੰਨੀ ਕੁ ਸੁਹਿਰਦਤਾ ਨਾਲ ਕਰਦੇ ਹਾਂ, ਕਿੰਨਾ ਕੁ ਅਸੀਂ ਸ਼ਾਂਤ ਹੋ ਕੇ ਖਾ ਰਹੇ ਹਾਂ, ਉਹ ਤੋਂ ਅਗਲਾ ਭੋਜਨ ਸਾਡਾ ਕੀ ਆ।
ਹੂੰ
ਹਨਾ? ਖਾਣਾ ਸਾਰਾ ਕੁਝ ਪਊਗਾ ਅੱਜ ਦੀ ਲਾਈਫ ਦੇ ਵਿੱਚ, ਪਚਾਉਣਾ ਸਿੱਖਣਾ ਪਊਗਾ। ਇਹੀ ਤਾਂ ਸਾਇੰਸ ਆਫ ਲਾਈਫ ਆ, ਇਹੀ ਆਯੁਰਵੇਦ।
ਹੂੰ
ਤਾਂ ਹੀ ਮੈਂ ਕਿਹਾ ਵੀ ਦੁਨੀਆ ਦੇ ਪਹਿਲੇ ਆਦਮੀ ਤੋਂ ਲੈ ਕੇ ਆਖਰੀ ਆਦਮੀ ਤੱਕ ਢੁਕਦਾ ਰਹੂਗਾ।
ਹੂੰ
ਆਯੁਰਵੇਦ ਦਾ ਮਕਸਦ ਆ ਨਾ ਜ਼ਹਿਰ ਜ਼ਹਿਰ, ਨਾ ਅੰਮ੍ਰਿਤ ਅੰਮ੍ਰਿਤ, ਤੁਹਾਡੇ ਉਪਯੋਗ ਤੇ ਨਿਰਭਰ ਆ।
ਹੂੰ ਹੂੰ
ਹੁਣ ਤੁਸੀਂ ਆਪਾਂ ਮੰਨ ਲਓ ਦੁੱਧ ਨੂੰ ਅੰਮ੍ਰਿਤ ਮੰਨਦੇ ਹਾਂ। ਹੁਣ ਕਿੰਨੇ ਲੋਕਾਂ ਦਾ ਦੁੱਧ ਬੰਦ ਕਰਨਾ ਪੈਂਦਾ ਇਸ ਦਵਾਖਾਨੇ ਤੋਂ ਵੀ, ਜਦ ਕਿ ਅਸੀਂ ਆਯੁਰਵੇਦ ਦੇ ਇੱਕ ਸੌ ਇੱਕ ਪਰਸੈਂਟ ਫੋਲੋਅਰ।
ਹੂੰ
ਕਿਉਂ ਕਰਨਾ ਪੈ ਰਿਹਾ? ਕਿਉਂਕਿ ਉਹਨਾਂ ਦੀ ਦਿਨਚਰਿਆ ਠੀਕ ਨਹੀਂ, ਉਹ ਤੋਂ ਬਾਅਦ ਰਾਤਰੀ ਚਰਿਆ ਠੀਕ ਨਹੀਂ।
ਹੂੰ
ਦਿਨਚਰਿਆ ਤੇ ਕਿੰਨੀ ਗੱਲ ਹੁੰਦੀ ਹੈ, ਰਾਤਰੀ ਚਰਿਆ ਤੇ ਕੋਈ ਗੱਲ ਨਹੀਂ ਕਰਦੀ,
ਨਹੀਂ ਕਰ ਰਿਹਾ।
ਉਹ ਸਾਰੀਆਂ ਚੀਜ਼ਾਂ ਅਸੀਂ ਦੁੱਧ ਪੀਣਾ ਚਾਹੁੰਦੇ ਹਾਂ, ਫਿਰ ਅਗਲੀ ਦਾ ਸਵਾਲ ਹੁੰਦਾ ਮੈਨੂੰ ਕੈਲਸ਼ੀਅਮ ਕਿਵੇਂ ਮਿਲੂਗਾ, ਮੈਨੂੰ ਆਹ ਕਿਵੇਂ ਮਿਲੂਗਾ। ਉਹ ਮੈਂ ਕਿਹਾ ਤਾਂ ਮਿਲੂਗਾ ਦੁੱਧ ਪੀ ਕੇ ਵੀ ਜੇ ਉਹ ਪਚੂਗਾ। ਜੇ ਉਹ ਪਚੂਗਾ ਹੀ ਨਹੀਂ ਤਾਂ ਤੈਨੂੰ ਖਰਾਬ ਕਰੂਗਾ।
ਹਾਂ ਜੀ।
ਹੁਣ ਦੁੱਧ ਨੂੰ ਅੰਮ੍ਰਿਤ ਮੰਨਿਆ ਗਿਆ, ਜੇ ਉਹ ਸਾਨੂੰ ਅੰਦਰ ਖਰਾਬ ਕਰ ਰਿਹਾ, ਸਾਡੇ ਅੰਦਰ ਇਨਫੈਕਸ਼ਨ ਕਰ ਰਿਹਾ, ਸਾਡੀਆਂ ਅੰਤੜੀਆਂ ਨੂੰ ਖਰਾਬ ਕਰ ਰਿਹਾ, ਦੁੱਧ ਨਹੀਂ ਕਰ ਰਿਹਾ, ਅਸੀਂ ਉਹਨੂੰ ਖਰਾਬ ਕਰਨ ਲਾਤਾ, ਮੰਨ ਲਓ ਇਹ ਗੱਲ, ਤਾਂ ਉਹ ਸਾਡੇ ਲਈ ਜ਼ਹਿਰ ਬਣ ਗਿਆ, ਅੰਮ੍ਰਿਤ।
ਹੂੰ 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 ਹੂੰ
ਦੂਜੀ ਪਾਸੇ ਆ ਜੋ ਕੋਈ ਜ਼ਹਿਰ ਅਦਾ ਯੋਗ ਆ ਜਾਂ ਜਿਹੜੀਆਂ ਵਿਸ਼ ਅਗਦ ਤੰਤਰ ਆਯੁਰਵੇਦ ਆ, ਉਹਦੇ ਚ ਕਿੰਨੇ ਤਰ੍ਹਾਂ ਦੀਆਂ ਔਸ਼ਧੀਆਂ ਦਾ ਨਿਰਮਾਣ ਹੁੰਦਾ।
ਹੂੰ
ਕੁਚਲਾ ਲਾ ਲਓ, ਸੰਖੀਆ ਲਾ ਲਓ, ਦਾਲ ਚਿਕਨਾ ਲਾ ਲਓ, ਰਸ ਕਪੂਰ ਲਾ ਲਓ, ਹਾਂਜੀ, ਭੁਲਾਵਾ ਲਾ ਲਓ, ਉਹਨਾਂ ਚੀਜ਼ਾਂ ਨੂੰ ਸ਼ੋਧ ਕੇ ਤਾਂ ਉਹ ਮੇਰਾ ਖਿਆਲ ਆ ਕਾਇਆ ਕਲਪ ਦੇ ਵਿੱਚ ਕੰਮ ਆਉਂਦੀਆਂ, ਮਰੇ ਪਏ 'ਚ ਜਾਨ ਪਾਉਣ ਵਾਲੀਆਂ ਔਸ਼ਧੀਆਂ ਬਣ ਜਾਂਦੀਆਂ ਨੇ ਜਦੋਂ ਯੋਗ ਵੈਦ ਉਹਨਾਂ ਨੂੰ ਸੁਧਾਰਦਾ, ਉਹਨਾਂ ਤੇ ਟਾਈਮ ਲਾਉਂਦਾ।
ਹੂੰ ਕੰਮ ਆਉਂਦੀ ਹੈ। ਹੂੰ
ਭਸਮਾਂ ਦੀ ਗੱਲ ਲਾ ਲਓ,
ਹੂੰ
ਮਤਲਬ ਇਹ ਚੀਜ਼ ਆ ਤੁਹਾਡੇ ਉਪਯੋਗ ਤੇ ਨਿਰਭਰ।
ਹੂੰ
ਹੁਣ ਤੁਸੀਂ, ਤੁਹਾਨੂੰ ਪ੍ਰਮਾਤਮਾ ਨੇ ਹੱਥ ਪੈਰ ਸਾਰਾ ਕੁਝ ਦਿੱਤਾ ਹੈ, ਤੁਸੀਂ ਪੈਰਾਂ ਨਾਲ ਸੈਰ ਵੀ ਕਰ ਸਕਦੇ ਹੋ, ਹੈ ਨਾ, ਜਾਂ ਤੁਸੀਂ ਐਸੇ ਪੈਰਾਂ ਨਾਲ ਤੁਰ ਕੇ ਠੇਕੇ ਤੇ ਵੀ ਜਾ ਸਕਦੇ ਹੋ।
ਹੂੰ ਹੂੰ
ਇਹ ਤੁਸੀਂ ਬੁੱਧੀ ਦਾ ਵੀ ਉਪਯੋਗ ਕਰਨਾ ਨਾ, ਉਹਦੇ 'ਚ ਪੈਰਾਂ ਦੀ ਤਾਂ ਕੋਈ ਗਲਤੀ ਨਹੀਂ ਨਾ ਹੋਈ।
ਹੂੰ
ਇੱਦਾਂ ਹੀ ਖਾਣੇ ਨੂੰ ਸਾਨੂੰ ਸਮਝਣਾ ਪਊਗਾ ਵੀ ਖਾਣਾ ਕੋਈ ਵੀ ਖਰਾਬ ਨਹੀਂ, ਸਾਨੂੰ ਆਪਣੇ ਸਰੀਰ ਨੂੰ, ਇਸ ਪੰਜ ਭੌਤਿਕ ਸਰੀਰ ਨੂੰ ਸਮਝਣਾ ਪਊਗਾ।
ਹੂੰ ਹੂੰ
ਦੂਜੀ ਸ਼ਰਤ ਹੁੰਦੀ ਹੈ ਖਾਣੇ ਨੂੰ ਅਸੀਂ ਕਿੰਨਾ ਕੁ ਸ਼ਾਂਤ ਚਿੱਤ ਹੋ ਕੇ ਖਾਂਦੇ। ਅਸੀਂ ਖਾ ਤਾਂ ਖਾਣਾ ਰਹੇ ਹਾਂ, ਸਾਡੇ ਅੰਦਰ ਭੱਜ ਦੌੜ ਲੱਗੀ ਹੋਈ ਆ ਵੀ ਫਟਾਫਟ ਖਾ ਲਈਏ ਯਾਰ।
ਹੂੰ ਹੂੰ
ਆਮ ਕਰਕੇ ਸਫ਼ਰਾਂ 'ਚ ਹੁੰਦਾ ਹੀ ਇੱਦਾਂ, ਜਦੋਂ ਬੰਦਾ, ਮੈਂ ਸੋਚਦਾ ਵੀ ਇਕੱਲਾ ਜਾਂ ਦੋ ਜਾਣੇ ਹੁੰਦੇ ਨੇ, ਕਿਤੇ ਜ਼ਰੂਰੀ ਅਸੀਂ ਕੰਮ ਜਾ ਰਹੇ ਹਾਂ, ਤਾਂ ਅਸੀਂ ਸੋਚਦੇ ਹਾਂ ਵੀ ਰੁਕ ਯਾਰ, ਜਾਂ ਡਰਾਈਵ ਥਰੂ ਜਿਹੜਾ ਸਭ ਤੋਂ ਸੱਤਿਆਨਾਸ਼ ਕਰਨ ਵਾਲਾ ਸੌਦਾ ਚੱਲ ਪਿਆ,
ਹੂੰ ਡਰਾਈਵ ਥਰੂ। ਹੂੰ
ਵੀ ਜਾਈ ਵੀ ਜਾਓ, ਤੁਰਦੇ ਵੀ ਰਹੋ, ਖਾਈ ਵੀ ਜਾਓ, ਦੋ ਕੰਮ ਹੋ ਗਏ।
ਹੂੰ ਹੂੰ
ਜਦੋਂ ਕਿ ਆਯੁਰਵੇਦ ਕੀ ਕਹਿੰਦਾ ਵੀ ਬੈਠੋ, ਆਨੰਦ ਚਿੱਤ ਹੋਵੋ, ਕੋਈ ਬੋਲੋ ਨਾ, ਫਾਲਤੂ ਬਕਵਾਸਬਾਜ਼ੀ ਗੱਲਾਂ ਬਾਤਾਂ ਨਾ ਕਰੋ, ਤਾਂ ਉਹ ਵੀ ਇੱਕ ਸਿਮਰਨ, ਕਿਉਂਕਿ ਭੋਜਨ ਪਰਮਾਤਮਾ ਦਾ ਹੀ ਰੂਪ ਆ।
ਹੂੰ ਹਾਂ, ਇਹਨੂੰ ਤਾਂ ਆਵਾਹਨ ਕਿਹਾ। ਜਦੋਂ ਆਪਾਂ ਆਯੁਰਵੇਦ ਦੇ ਨਾਲ ਨਾਲ ਧਾਰਮਿਕ ਵੇਦ ਗ੍ਰੰਥਾਂ ਨੂੰ ਦੇਖਾਂਗੇ ਤਾਂ ਉਹਨਾਂ ਨੇ ਆਵਾਹਨ ਕਿਹਾ ਕਿ ਅਗਨੀ ਪ੍ਰਜਵਲਿਤ ਹੋ ਗਈ, ਤੁਸੀਂ ਉਸ ਪਰਮਾਤਮਾ ਨੂੰ ਆਹੂਤੀ ਦੇ ਰਹੇ ਹੋ, ਉਹ ਕਿੰਨੇ ਕੁ ਆਨੰਦ ਨਾਲ ਦੇ ਰਹੇ ਹੋ ਤੁਹਾਡੇ ਤੇ ਡਿਪੈਂਡ ਕਰਦਾ, ਤੇ ਫਿਰ ਉਹ ਓਨਾ ਹੀ ਫਲੀਭੂਤ ਹੋਊਗਾ।
ਹਾਂ, ਦੇਖੋ ਹੁਣ ਆਮ ਜਿਹੜੇ ਲੋਕ ਚਿੰਤਾ 'ਚ ਰਹਿੰਦੇ, ਡਿਪਰੈਸ਼ਨ ਦੇ ਮਰੀਜ਼ ਨੇ, ਐਂਜ਼ਾਈਟੀ ਦੇ ਮਰੀਜ਼ ਨੇ, ਘਬਰਾਹਟ ਹੁੰਦੀ ਆ, ਉਹ ਅੰਨ ਖਾਣ ਦਾ ਤਰੀਕਾ, ਆਹਾਰ ਲੈਣ ਦਾ ਤਰੀਕਾ ਬਦਲ ਲੈਣ।
ਹੂੰ ਹੂੰ
ਉਹ ਮੈਂ ਤੁਹਾਨੂੰ ਦੱਸਦਾ ਹਾਂ ਪਹਿਲਾਂ ਵੀ।
ਮੈਂ ਕਹਿੰਦਾ ਇਹ ਆਪਾਂ ਅਗਲੇ ਐਪੀਸੋਡ 'ਚ ਕਰ ਲਈਏ ਤੇ ਇਹਦੇ ਤੇ, ਕਿਉਂਕਿ ਫਿਰ ਮੈਂ ਐਂਜ਼ਾਈਟੀ ਤੇ ਤੁਹਾਡੇ ਨਾਲ ਪੂਰੀ ਗੱਲਬਾਤ ਕਰੂੰਗਾ, ਕਿਉਂਕਿ ਜਿਹੜੇ ਉਹ ਡਿਪਰੈਸ਼ਨ ਦੇ ਮਰੀਜ਼ ਨੇ ਉਹਨਾਂ ਲਈ ਇੱਕ ਆਪਾਂ ਪ੍ਰੋਪਰ ਐਪੀਸੋਡ ਬਣਾਵਾਂਗੇ ਤੇ ਪਲੱਸ ਉਹਨਾਂ ਨੂੰ ਕਿਵੇਂ ਖਾਣਾ ਚਾਹੀਦਾ ਇਹਦੇ ਤੇ ਪ੍ਰੋਪਰ ਚਰਚਾ ਕਰਾਂਗੇ, ਤਾਂ ਕਿ ਉਹਨਾਂ ਨੂੰ ਇੱਕ ਰਿਲੀਫ ਮਿਲ ਸਕੇ, ਇੱਕ ਸ਼ਾਂਤੀ ਮਿਲ ਸਕੇ।
ਚਲੋ ਮੈਂ ਹਾਂ, ਬਿਲਕੁਲ
ਭੋਜਨ ਦੇ ਨਾਲ ਆਪਾਂ ਇਸ ਨੂੰ ਬਿਲਕੁਲ ਚਰਚਾ ਕਰਾਂਗੇ। ਪਰ ਮੈਂ ਹੁਣ ਕਹੂੰਗਾ ਵੀ ਜਾਂਦੇ ਜਾਂਦੇ ਤੁਸੀਂ ਇੱਕ ਪੇਟ ਦੇ ਲਈ ਉਹ ਨੁਸਖਾ ਸੰਗਤਾਂ ਨੂੰ ਦੱਸ ਦਿਓ ਵੀ ਜਿਹੜਾ ਉਹਨਾਂ ਨੂੰ ਪ੍ਰੋਪਰ ਰਾਹਤ ਦੇਵੇ ਤੇ ਉਹਨਾਂ ਦੀ ਪਾਚਨ ਕਿਰਿਆ ਦੇ ਵਿੱਚ ਸੁਧਾਰ ਹੋਵੇ, ਇਹ ਦੱਸ ਦਿਓ।
ਜੀ ਜੀ ਬਿਲਕੁਲ।
ਇਹ ਇੱਕ ਨਾ ਹੁਣ ਮੈਂ ਸੋਚਦਾ ਹੁੰਦਾ ਜਿਵੇਂ ਚਾਹੇ ਜਿਹੜੇ ਮਰਜ਼ੀ ਮੌਸਮ 'ਚ ਇਸ ਚੀਜ਼ ਨੂੰ ਤੁਸੀਂ ਲੈ ਸਕਦੇ ਹੋ, ਚਾਹੇ ਤੁਹਾਡੀ ਜਠਰ ਅਗਨੀ ਡਾਊਨ ਆ, ਚਾਹੇ ਤੁਹਾਡਾ ਪਾਚਨ ਤੰਤਰ ਖਰਾਬ ਆ, ਜਾਂ ਤੁਹਾਨੂੰ ਵਾਯੂ ਬਹੁਤ ਬਣਦੀ ਆ, ਗੈਸ ਬਣਦੀ ਆ, ਜਾਂ ਖਾਣਾ ਖਾ ਕੇ ਤੁਹਾਨੂੰ ਡਾਈਜੈਸਟ ਨਹੀਂ ਹੁੰਦਾ ਛੇਤੀ, ਤਾਂ ਤੁਸੀਂ ਕਰਨਾ ਕੀ ਹੈ? ਇੱਕ ਹਿਮ ਕਸ਼ਾਇ ਬਣਾਉਣਾ ਹੈ। ਉਹਦੇ 'ਚ ਪੈਣਾ ਕੀ ਕੀ ਆ? ਸੁੱਕਾ ਪੁਦੀਨਾ ਲੈ ਲੈਣਾ ਸੌ ਗ੍ਰਾਮ, ਉਹ ਤੋਂ ਬਾਅਦ ਜੀਰਾ ਲੈ ਲੈਣਾ ਪੰਜਾਹ ਗ੍ਰਾਮ, ਕਾਲੀ ਮਿਰਚ ਪੱਚੀ ਗ੍ਰਾਮ, ਸੁੰਢ ਦਸ ਗ੍ਰਾਮ ਤੇ ਅਜਵਾਇਣ ਪੰਜਾਹ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਧਨੀਆ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਦਾ ਜੌਂ ਕੁੱਟ ਕਰਕੇ ਤੁਸੀਂ ਨੇ ਇੱਕ ਡੱਬੇ 'ਚ ਪਾ ਕੇ ਰੱਖ ਲੈਣਾ। ਬਿਲਕੁਲ ਜ਼ਿਆਦਾ ਬਰੀਕ ਕਰਨ ਦੀ ਲੋੜ ਨਹੀਂ, ਕੋਈ ਨਹੀਂ, ਚੰਗੀ ਤਰ੍ਹਾਂ ਮਿਕਸੀ 'ਚ ਗੇੜਾ ਦੇ ਲਓ, ਪਾਊਡਰ ਜਿਹਾ ਬਣਾ ਕੇ, ਛਾਨਣ ਦੀ ਲੋੜ ਨਹੀਂ, ਡੱਬੇ 'ਚ ਪਾ ਕੇ ਰੱਖ। ਇਹਦੇ 'ਚੋਂ ਪੂਰਾ ਇੱਕ ਚਮਚ ਭਰ ਕੇ ਤੁਸੀਂ ਰਾਤ ਨੂੰ ਪਾਣੀ 'ਚ ਪਾਓ। ਸਵੇਰੇ ਉਸ ਪਾਣੀ ਨੂੰ ਥੋੜ੍ਹਾ ਜਿਹਾ ਕੜਛੀ ਨਾਲ ਜਾਂ ਹੱਥ ਨਾਲ ਜਾਂ ਚੰਗੀ ਤਰ੍ਹਾਂ ਹੱਥ ਧੋ ਕੇ ਤਾਂ ਮਾੜਾ ਜਿਹਾ ਮਸਲ ਕੇ ਕੱਪੜੇ ਨਾਲ ਪੁਣ ਕੇ ਉਹਨੂੰ ਪੀਓ ਖਾਲੀ ਪੇਟ। ਤੁਸੀਂ ਦੇਖੋਗੇ ਤੁਹਾਡੇ ਅੰਦਰ ਐਂਜ਼ਾਈਮ ਵੱਧ ਗਏ, ਤੁਹਾਡੀ ਜਠਰ ਅਗਨੀ ਤੇਜ਼ ਹੋਣ ਲੱਗ ਗਈ, ਤੁਹਾਨੂੰ ਤੁਹਾਨੂੰ ਭੁੱਖ ਲੱਗਣ ਲੱਗ ਗਈ ਜਾਂ ਭੁੱਖ ਜ਼ਿਆਦਾ ਲੱਗਦੀ ਆ ਉਹ ਕੰਟਰੋਲ ਹੋਣੀ ਸ਼ੁਰੂ ਹੋ ਗਈ। ਸਾਰੀਆਂ ਚੀਜ਼ਾਂ 'ਚ ਲਾਜਵਾਬ ਇਹ ਜਿਹੜਾ ਆ ਕਾੜੇ ਦੇ ਰੂਪ ਦੇ ਵਿੱਚ ਹਿਮ ਕਸ਼ਾਇ ਇਹ ਬਣ ਗਿਆ। ਜਦੋਂ ਸਰਦੀ ਦਾ ਮੌਸਮ ਹੋ ਗਿਆ ਤਾਂ ਇਹੀ ਔਸ਼ਧੀਆਂ ਨੇ ਜਿਹੜੀਆਂ, ਇਹਨਾਂ ਨੂੰ ਤੁਸੀਂ ਉਬਾਲ ਕੇ ਰੱਖ ਦਿਓ, ਰਾਤ ਨੂੰ ਢੱਕ ਕੇ ਰੱਖ ਦਿਓ, ਸਵੇਰੇ ਛਾਣ ਕੇ ਹਲਕਾ ਕੋਸਾ ਕਰਕੇ ਪੀ ਲਓ। ਇਹ ਸਾਰੇ ਮੌਸਮ ਦੇ ਵਿੱਚ ਹਿਤਕਾਰੀ ਆ ਪੇਟ ਦੇ।
ਜੀ, ਆਪਾਂ ਲਈਏ ਅੱਗੇ ਵੈਦ ਜੀ, ਧੰਨਵਾਦ ਜੀ।